Jatinder Bhangu ਵੱਲੋਂ Arshdeep Kaler ਜਿਹੜਾ ਅਕਾਲੀ ਦਲ ਦਾ ਲੀਡਰ ਆ ਨੂੰ ਦਿੱਤੀ ਕਥਿਤ ਧਮ/ਕੀ ਦਾ ਮਾਮਲਾ ਜਿਹੜਾ ਹਾਈ ਕੋਰਟ ਪੁੱਜਿਆ ਜੀ।
ਇਹ Jatinder Bhangu ਜਿਹੜਾ ਹੈਗਾ ਜੀ, ਇਹ ਮਾਰਕ ਆਪਣੇ ਤੁਹਾਡੇ ਮਾਰਕੀਟਿੰਗ ਬੋਰਡ ਦੇ ਵਿੱਚ ਇੱਕ ਵੱਡੇ ਉਹਦੇ ਉੱਤੇ ਤਾਇਨਾਤ ਹੈ, ਸ਼ਾਇਦ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਹੈ, ਇਹ ਐਕਸੀਅਨ ਵਗੈਰਾ ਦਾ ਇਹਦਾ ਰੈਂਕ ਹੈ।
ਜੀ ਹੂੰ ਹੂੰ
ਕਿਸੇ ਜ਼ਮਾਨੇ ਦੇ ਵਿੱਚ ਇਹਦੀ ਵੱਡੀ ਨੇੜਤਾ ਰਹੀ ਅਕਾਲੀ ਲੀਡਰਾਂ ਦੇ ਨਾਲ, ਪਰ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਜਿਹੜੀ ਅਕਾਲੀ ਦਲ ਦੀ ਅੰਦਰੂਨੀ ਧੜੇਬਾਜ਼ੀ ਹੈ, ਉਸ ਅੰਦਰੂਨੀ ਧੜੇਬਾਜ਼ੀ ਦੇ ਚੱਲਦਿਆਂ ਬੜਾ ਕੁਝ ਹੁੰਦਾ ਹੈ।
ਹੂੰ ਹੂੰ ਜੀ।
ਚਰਨਜੀਤ ਸਿੰਘ ਬਰਾੜ ਹੈ ਜਿਹੜੇ ਇਸ ਵੇਲੇ ਸੁਧਾਰ ਲਹਿਰ ਵਾਲੇ ਨਾਲ ਜੁੜੇ ਹੋਏ ਹੈ, ਉਹਨਾਂ ਦੀ ਸ਼ਾਇਦ ਕਿਸੇ ਅਕਾਲੀ ਲੀਡਰ ਦੇ ਨਾਲ ਇੱਕ ਮੁਲਾਕਾਤ ਹੋਈ ਸੀ ਤੇ ਉਹ ਹੋਈ ਸੀਗੀ ਪੰਜਾਬ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ।
ਹੂੰ ਹੂੰ
ਉਹਦਾ ਜ਼ਿਕਰ ਜਿਹੜਾ ਹੈਗਾ ਕਿਤੇ Arshdeep Kaler ਨੇ ਕਰਤਾ ਸੀ। ਫਿਰ Arshdeep Kaler ਦੀ ਤੇ ਇਹਨਾਂ ਦੀ ਭੰਗੂ ਸਾਹਿਬ ਦੀ ਆਪਸ ਵਿੱਚ ਟੈਲੀਫੋਨ ਤੇ ਕਾਲ ਹੁੰਦੀ ਹੈ। ਉਹ ਟੈਲੀਫੋਨ ਦੇ ਉੱਤੇ ਜਿਹੜੀ ਜੇ ਆਡੀਓ ਕਾਲ ਨੂੰ ਆਪਾਂ ਦੇਖੀਏ, ਆਡੀਓ ਨੂੰ ਦੇਖੀਏ, ਆਪਾਂ ਪੁਸ਼ਟੀ ਨਹੀਂ ਕਰਦੇ ਕਿ ਉਹ ਕਿਹਦੀ ਕਿਹਦੀ ਆਵਾਜ਼ ਹੈ, ਪਰ ਅਕਾਲੀ ਦਲ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹ ਆਵਾਜ਼ ਜਿਹੜੀ ਹੈਗੀ ਆ ਭੰਗੂ ਹੋਰਾਂ ਦੀ ਹੈ।
ਹੂੰ ਹੂੰ
ਭੰਗੂ ਹੋਰਾਂ ਨੇ ਉਹਨੂੰ ਥ੍ਰੈਟ ਕੀਤਾ ਸੀ, ਜਾਨੋਂ ਮਾਰਨ ਤੱਕ ਦੀਆਂ ਗੱਲਾਂ ਕਹੀਆਂ ਸੀ, ਕਿਹਾ ਤਾਂ ਕਾਫੀ ਕੁਝ ਸੀਗਾ ਜੋ ਉਹ ਆਡੀਓ ਹੈਗੀ ਹੈ।
ਜੀ। ਹੂੰ ਹੂੰ
ਅਕਾਲੀ ਦਲ ਦੇ ਲੀਡਰ ਨੇ ਪ੍ਰੈਸ ਕਾਨਫਰੰਸ ਵੀ ਕਰਤੀ ਸੀ ਔਰ ਬਾਅਦ ਦੇ ਵਿੱਚ ਫਿਰ ਉਹ ਏਡੀਜੀਪੀ ਹੈ, ਡੀਜੀਪੀ ਲਾਅ ਐਂਡ ਅਰਪਿਤ ਸ਼ੁਕਲਾ ਉਹਨਾਂ ਨੂੰ ਮਿਲੀ ਹੈ ਔਰ ਲਿਖਤੀ ਕੰਪਲੇਂਟ ਵੀ ਦਿੱਤੀ ਸੀ, ਪਰ ਉਹ ਕਾਫੀ ਸਮਾਂ ਹੋ ਗਿਆ, ਉਹਤੇ ਕਾਰਵਾਈ ਕੋਈ ਨਹੀਂ ਹੋਈ।
ਹੂੰ ਹੂੰ
ਹੁਣ ਕੱਲ ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਔਰ ਇਹ ਮਾਮਲਾ ਜਿਹੜਾ ਹੈਗਾ Arshdeep Kaler ਨੇ ਤਾਂ ਸਿਗਨੇਚਰ ਕੀਤੀ ਹੈ, ਪਟੀਸ਼ਨ ਉਹਨੇ ਪਾਈ ਹੈ, ਪਰ ਨਾਲ ਜਿਹੜੀ ਹੈ Punjab Haryana High Court Bar Council ਵੀ ਹੈ ਔਰ ਬੜੇ ਸੀਨੀਅਰ ਜਿਹੜੇ ਹੈਗੇ ਆ ਵਕੀਲ ਉਹ ਵੀ ਹੈ, ਜਿਵੇਂ ਕਿ ਆਰ ਐਸ ਚੀਮਾ ਸਾਹਿਬ, ਸਤਨਾਮ ਸਿੰਘ ਕਲੇਰ ਸਾਹਿਬ, ਮਤਲਬ ਉਹਨਾਂ ਦੇ ਨਾਮ ਵੀ ਇਹਦੇ ਵਿੱਚ ਹੈਗੇ ਹੈ। ਔਰ ਬੜੇ ਵੱਡੇ ਵਕੀਲਾਂ ਨੇ ਇਹਨੂੰ ਜਿਹੜਾ ਹੈਗਾ ਕੱਲ ਆਰਗੂ ਕੀਤਾ ਹੈ, ਹਲਫਨਾਮਾ ਮੰਗ ਲਿਆ ਸਰਕਾਰ ਤੋਂ ਕਿ ਇਹ ਦੱਸਿਆ ਜਾਵੇ ਕਿ ਜਦੋਂ ਤੁਹਾਡੇ ਕੋਲ ਕੰਪਲੇਂਟ ਆ ਗਈ ਸੀ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ।
ਹੂੰ ਹੂੰ
ਖਾਸ ਕਰਕੇ ਉਦੋਂ ਜਦੋਂ ਬੰਦਾ ਸਰਕਾਰੀ ਨੌਕਰੀ 'ਚ ਹੋਵੇ। ਹੁਣ ਪੰਜਾਬ ਸਰਕਾਰ ਇਸ ਦੇ ਕੀ ਜਵਾਬ ਦਿੰਦੀ ਹੈ ਜੀ, ਇਹ ਦੇਖਿਆ ਜਾਊਗਾ ਤੇ ਉਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਕੀ ਹੁੰਦੀ ਹੈ। ਪਰ ਮੇਰੇ ਖਿਆਲ ਮੁਤਾਬਕ ਇਹ ਮਾਮਲਾ ਕਾਫੀ ਗੰਭੀਰ ਹੈ, ਕਿਉਂਕਿ ਸਰਵਿਸ ਦੇ ਵਿੱਚ ਬੈਠੇ ਹੋਏ ਲੋਕ ਤੇ ਇਸ ਤਰ੍ਹਾਂ ਕਈ ਵਾਰੀ ਇਹੋ ਜਿਹੀਆਂ ਧਮਕੀਆਂ ਦਿੰਦੇ ਹੈ ਤਾਂ ਉਹਨੂੰ ਸੀਰੀਅਸਲੀ ਲੈਣਾ ਚਾਹੀਦਾ ਤੇ ਮੇਰਾ ਖਿਆਲ ਹੈ ਵੀ ਹਾਈ ਕੋਰਟ ਇਹਨੂੰ ਸੀਰੀਅਸਲੀ ਲਊਗੀ, ਕਿਉਂਕਿ ਪਟੀਸ਼ਨਰ ਜਿਹੜੇ ਹੈਗੇ ਹੈ ਕਲੇਰ ਤੋਂ ਇਲਾਵਾ ਜਿਹੜੇ ਨਾਲ ਚੀਮਾ ਸਾਹਿਬ, ਕਲੇਰ ਆ ਗਏ, ਇਹ ਵੱਡੇ ਆ ਗਏ, ਇਹ ਕਾਫੀ ਗੱਲ ਹੈ, ਅਹਿਮੀਅਤ ਰੱਖਦੀ ਹੈ ਜੀ।
ਹੂੰ ਹੂੰ ਢਿੱਲੋਂ ਸਾਹਿਬ, ਇਹਦੇ ਵਿੱਚੋਂ ਇੱਕ ਗੱਲ ਨਿਕਲ ਆਈ ਆ, ਹੁਣ ਆਪਣੀਆਂ ਖਬਰਾਂ ਤਾਂ ਸਮਾਪਤ ਆ ਤਾਂ ਸਮਾਂ ਵੀ ਸਮਾਪਤ ਆ।